ਦੇ ਵਿੱਚ ਖੜ ਜਾਓ, ਉੱਥੋਂ ਵੀ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ, ਜੇ ਤੁਹਾਡਾ ਰੁਤਬਾ ਹੈਗਾ ਗਰਾਊਂਡ ਲੈਵਲ ਤੇ। ਜੇ ਤੁਸੀਂ ਮਤਲਬ ਸਾਨੂੰ ਪਤਾ ਕਿ ਤੁਸੀਂ ਇੰਨਾ ਕੰਮ ਕੀਤਾ ਗਰਾਊਂਡ ਲੈਵਲ ਤੇ, ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਹੋ ਹੋਰ ਕਿਤੋਂ ਵੀ। ਜ਼ਰੂਰੀ ਤਾਂ ਨਹੀਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬਰਾਬਰ ਖੜ ਕੇ ਹੀ ਆਪਾਂ ਜਿਹੜਾ ਇਹ ਸਿਸਟਮ ਕਰਨਾ ਜਾਂ ਉੱਥੋਂ ਹੀ ਖੜੇ ਹੋਣਾ। ਸਰਕਾਰਾਂ ਨੇ ਤਾਂ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸ- ਸੈਂਟਰ ਦੇ ਵਿੱਚ ਗੱਠਜੋੜ, ਸੋ ਉਹਨਾਂ ਨੇ ਤਾਂ ਇੱਕ ਰਣਨੀਤੀ ਤੈਅ ਕਰ ਲਈ ਆ ਕਿ ਪੰਜਾਬੀਆਂ ਨੂੰ ਪੰਜਾਬ ਪੰਜਾਬੀਆਂ ਦੇ ਨਾਲ ਲੜਾਓ, ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪੰਥ ਪੰਥਕ ਲੋਕਾਂ ਦੇ ਨਾਲ ਲੜਾ ਦਿਓ। ਇਹ ਏਜੰਸੀਆਂ ਦਾ ਕੰਮ ਆ, ਇਹ ਸਰਕਾਰਾਂ ਦਾ ਕੰਮ ਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਅਸੀਂ ਇੰਨੇ ਜੋਗੇ ਹੈ ਨਹੀਂ, ਪਰ ਅਸੀਂ ਇਹਨਾਂ ਨੂੰ ਹੀ ਆਪਸ ਵਿੱਚ ਖੜਾ ਕੇ ਜਿਹੜਾ ਉਹ ਲੜਾ ਦਈਏ। ਸੋ ਕਿਤੇ ਨਾ ਕਿਤੇ ਗੱਠਜੋੜ ਦਾ ਨਤੀਜਾ ਵੀ ਆ। ਸੋ ਬੇਨਤੀ ਇਹੀ ਆ, ਆਪਣਿਆਂ ਦੇ ਬਰਾਬਰ ਨਹੀਂ ਖੜਨਾ ਚਾਹੀਦਾ। ਇੱਕ ਪਾਸੇ ਤਾਂ ਆਪਾਂ ਕਈ ਥਾਵਾਂ ਤੇ ਇਹ ਗੱਲਾਂ ਕਰਦੇ ਆ ਕਿ ਯਾਰ ਆਪਾਂ ਫਲਾਣੇ ਫਲਾਣੇ ਥਾਂ ਤੇ ਪੰਥਕ ਆਗੂ ਜਿਹੜੇ ਖੜੇ ਆ, ਉੱਥੇ ਉੱਥੇ ਥਾਂ ਤੇ ਆਪਦੀ ਸੀਟ।